ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਸਤਿਪੁਰਖਾ, ਸਤ ਕਸ ਕੇ ਪੜ੍ਹਨਾ ਹੈ। ਬਾਣੀ, ਇਹਨੂੰ ਬਾਨੀ ਨਹੀਂ ਕਹਿਣਾ, ਬਾਣੀ ਪੋਲਾ ਕਹਿਣਾ ਜੀ। ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਾਦ ਕੁਰਬਾਨੀ। ਹਰ ਕੇ ਸੰਤ ਸੁਨਹੁ ਜਸ ਕਾਨੀ, ਹਰ ਹਰ ਕਥਾ ਸੁਨਹੁ ਇਕ ਨਿਮਖ ਪਲ, ਸਭ ਕਿਲਵਿਖ ਪਾਪ ਲਹਿ ਜਾਨੀ। ਰਹਾਉ। ਸੁਨਹੁ, ਸੁਨੋ ਨਹੀਂ ਕਹਿਣਾ, ਸੁਨਹੁ। ਕਾਨੀ ਕੰਨਾਂ ਨਾਲ, ਕਾਨੀ ਨਹੀਂ ਕਹਿਣਾ, ਕਾਨੀ। ਲਹਿ ਜਾਣੀ ਪੋਲਾ ਕਹਿਣਾ ਜੀ। ਐਸਾ ਸੰਤ ਸਾਧ ਜਿਨ ਪਾਇਆ, ਤੇ ਵੱਡ ਪੁਰਖ ਵਡਾਨੀ। ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ, ਹਮ ਹਰ ਲੋਚ ਲੁਚਾਨੀ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ। ਤ੍ਰਿਪਤਾਨੀ, ਤਿਰਪਤਾਨੀ ਨਹੀਂ ਕਹਿਣਾ, ਸਿਹਾਰੀ ਰਾਰੇ ਨੂੰ ਪੜ੍ਹਨੀ ਹੈ, ਤ੍ਰਿਪਤਾਨੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਭੁਖਾਨੀ। ਤ੍ਰਿਪਤਾਸੇ, ਰਾਰੇ ਨੂੰ ਸਿਹਾਰੀ, ਤਿਰਪ ਨਹੀਂ ਕਹਿਣਾ, ਤ੍ਰਿਪ, ਤ੍ਰਿਪਤਾਸੇ ਲਾਥੀ ਭੂਖ, ਲਾਥੀ ਕੱਸ ਕੇ ਪੜ੍ਹਨਾ ਜੀ। ਜਿਨ ਕੇ ਵੱਡੇ ਭਾਗ ਵੱਡ ਉੱਚੇ, ਤਿਨ ਹਰ ਜਪਿਓ ਜਪਾਨੀ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਕਿਉ ਚਾਲਹਿ, ਕਿਉਂ ਨਹੀਂ ਕਹਿਣਾ, ਕਿਉ ਦਾ ਭਾਵ ਹੁੰਦਾ ਕਿਸ ਤਰ੍ਹਾਂ। ਬਿੰਦੀ ਲਾ ਕੇ ਕਿਉਂ ਕਵਾਂਗੇ ਤੇ ਉਹਦਾ ਭਾਵ ਹੋਊਗਾ ਕਿਸ ਵਾਸਤੇ।
ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਪਾਲੀ ਪੱਲੇ ਨਾਲ, ਪਾਲੀ ਨਹੀਂ ਕਹਿਣਾ, ਪਾਲੀ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣਹੁ ਜਨ ਭਾਈ, ਗੁਰ ਸੇਵਿਹੁ ਬੇਗ ਬੇਗਾਲੀ। ਸੇਵਿਹੁ ਵੇਹੋ ਹਾ ਹਾ, ਸੇਵਿਓ ਨਹੀਂ ਕਹਿਣਾ, ਸੇਵਿਹੁ ਬੇਗਾਲੀ, ਇਕੱਠਾ ਪੜ੍ਹਨਾ ਬੇਗਾਲੀ, ਇਹਨੂੰ ਬੱਬੇ ਨੂੰ ਸਿਹਾਰੀ ਨਾ ਬਣੇ, ਬੇਗਾਲੀ ਨਹੀਂ ਕਹਿਣਾ, ਬੇਗਾਲੀ। ਸਤਿਗੁਰ ਸੇਵ ਖਰਚ ਹਰ ਬੰਦਹੁ, ਮਤ ਜਾਣਹੁ ਆਜ ਕੇ ਕਾਲੀ। ਮਤ, ਮਾਤ ਨਹੀਂ ਕਹਿਣਾ, ਮਤ ਕਾਲੀ, ਅੱਜ ਕੇ ਕੱਲ, ਕਾਲੀ ਨਹੀਂ ਕਹਿਣਾ, ਕਾਲੀ। ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਕੇਲਾਲੀ ਕੱਕੇ ਤੇ ਲਾਵਾਂ, ਕਲਾਲੀ ਨਹੀਂ ਕਹਿਣਾ, ਕੇਲਾਲੀ ਵੀ ਨਹੀਂ ਕਹਿਣਾ, ਕੱਸ ਕੇ ਕੇਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲਹੁ, ਹਮ ਸਾਧ ਜਨਾ ਪਗ ਰਾਲੀ। ਪਗ ਰਾਲੀ ਪੋਲਾ ਕਹਿਣਾ ਜੀ, ਪੱਗ ਨਹੀਂ ਕਹਿਣਾ ਜਾਂ ਰਾਲੀ ਨਹੀਂ ਕਹਿਣਾ, ਰਾਲੀ। ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਚਾਤ੍ਰਿਕ, ਚਾਤ੍ਰਿਕ ਨਹੀਂ ਕਹਿਣਾ, ਤ੍ਰਿਕ ਰਾਰੇ ਨੂੰ ਸਿਹਾਰੀ, ਚਾਤ੍ਰਿਕ। ਬਿਲਲ ਦੋਏ ਲੱਲੇ ਪੜ੍ਹਨੇ ਆ, ਬਿਲ ਲਾਤੀ, ਬਿਲ ਲਾਤੀ ਨਹੀਂ ਕਹਿਣਾ ਜਾਂ ਬਿਲ ਬਿਲ ਲਾਤੀ ਨਹੀਂ ਕਹਿਣਾ, ਬਿਲਲ ਬਿਲ ਲਾਤੀ। ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਮੁਖ ਦੇਵਹੁ ਹਰ ਨਿਮਖਾਤੀ। ਨਿਮਖਾਤੀ ਇਕੱਠਾ। ਹਰ ਬਿਨ ਰਹਿ ਨ ਸਕੋ ਇਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ।
ਰਾਤੀ ਇੱਕ ਰਾਤ ਕੱਸ ਕੇ। ਹਮ ਮਰ, ਹਮ ਮਰ ਜਾਤੀ, ਹਮ ਮਰ, ਦੋਵੇਂ ਸ਼ਬਦ ਵੱਖ ਵੱਖ ਪੜ੍ਹਨੇ ਆ, ਹਮ ਮਰ ਨਹੀਂ ਕਹਿਣਾ, ਹਮ ਮਰ। ਤੁਮ ਹਰ ਸਰਵਰ ਅਤ ਅਗਾਹ, ਹਮ ਲਹਿ ਨ ਸਕਹਿ ਅੰਤ ਮਾਤੀ। ਮਾਤੀ ਕੱਸ ਕੇ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣਹੁ ਆਪਨ ਗਾਤੀ। ਮਿਤ ਮੰਮੇ ਤੇ ਅਧਕ ਲਾ ਕੇ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਰਾਤੀ, ਰਾਤੀ ਨਹੀਂ ਕਹਿਣਾ, ਰਾਤੀ। ਹਰ ਹਰ ਭਗਤ ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਭਾਤੀ, ਭਾਂਤੀ ਨਹੀਂ ਕਹਿਣਾ, ਭਾਤੀ। ਨਾਨਕ ਜਨ ਤੁਮਰੀ ਸਰਣਾਈ, ਹਰ ਰਾਖਹੁ ਲਾਜ ਭਗਾਤੀ। ਭਗਾਤੀ ਭਾਵ ਭਗਤਾਂ ਦੀ, ਭਗਾਤੀ ਨਹੀਂ ਕਹਿਣਾ, ਭਗਾਤੀ। ਧਨਾਸਰੀ ਮਹੱਲਾ ਚੌਥਾ। ਕਲ ਜੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟਹਿ ਹਮ ਛੁਟਕਾਕੀ। ਕਹੋ, ਕਹੋ ਨਹੀਂ ਕਹਿਣਾ, ਕਹੋ। ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੈ ਤਰਾਕੀ। ਹਰ ਜੀ ਲਾਜ ਰਖੋ ਹਰ ਜਨ ਕੀ, ਰਖੋ ਰਾਰੇ ਅਦਕ। ਹਰ ਹਰ ਜਪਨ ਜਪਾਵਹੁ ਆਪਣਾ, ਹਮ ਮੰਗੀ ਭਗਤ ਇਕਾਕੀ ਰਹਾਉ। ਹਮ ਮੰਗੀ, ਹਮ ਦਾ ਮੰਮਾ ਪੂਰਾ, ਹਮ ਮੰਗੀ ਨਹੀਂ ਕਹਿਣਾ, ਇਕਾਕੀ ਈੜੀ ਨੂੰ ਸਿਹਾਰੀ, ਇਕਾਕੀ ਨਹੀਂ ਕਹਿਣਾ, ਇਕਾਕੀ। ਇੱਕ ਵਾਹਿਗੁਰੂ ਜੀ ਦੀ ਭਗਤੀ। ਹਰ ਕੇ ਸੇਵਕ ਸੇ ਹਰ ਪਿਆਰੇ, ਜਿਨ ਜਪਿਓ ਹਰ ਬਚਨਾ ਕੀ। ਲੇਖਾ ਚਿੱਤਰ ਗੁਪਤ ਜੋ ਲਿਖਿਆ, ਸਭ ਛੂਟੀ ਜਮ ਕੀ ਬਾਕੀ। ਚਿੱਤਰ ਚੱਚੇ ਅਦਕ, ਛੂਟੀ ਛੱਛੇ ਤੇ ਅਦਕ। ਹਰ ਕੇ ਸੰਤ ਜਪਿਓ ਮਨ ਹਰ ਹਰ, ਲਗ ਸੰਗਤ ਸਾਧ ਜਨਾ ਕੀ। ਦਿਨ ਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ, ਸਿਵ ਚਰਿਓ ਚੰਦ ਚੰਦਾਕੀ। ਚਰਿਓ ਭਾਰਾ। ਤੁਮ ਵਡ ਪੁਰਖ ਵਡ ਅਗਮ ਅਗੋਚਰ, ਤੁਮ ਆਪੇ ਆਪ ਅਪਾਕੀ।
ਜਨ ਨਾਨਕ ਕਉ ਪ੍ਰਭ ਕਿਰਪਾ ਕੀਜੈ, ਕਰ ਦਾਸਨ ਦਾਸ ਦਸਾਕੀ। ਧਨਾਸਰੀ ਮਹੱਲਾ ਚੌਥਾ ਘਰ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦੋ ਪਦੇ, ਦੋ ਪਦਿਆਂ ਦਾ ਜ਼ਿਕਰ ਹੈ, ਦੁਪਦੇ ਨਹੀਂ ਕਹਿਣਾ, ਦੋ ਪਦੇ।
ਉਰ ਧਾਰ ਵਿਚਾਰ ਮੁਰਾਰ ਰਮੋ ਰਮ ਮਨ ਮੋਹਨ ਨਾਮ ਜਪੀਨੇ। ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ, ਗੁਰ ਪੂਰੈ ਪ੍ਰਗਟ ਕਰ ਦੀਨੇ।
ਅਦ੍ਰਿਸ਼ਟ, ਆਦਰਸ਼ਟ ਨਹੀਂ ਕਹਿਣਾ, ਅਦ੍ਰਿਸ਼ਟ ਅਪਰੰਪਰ ਪ੍ਰਗਟ, ਅੱਧਾ ਰਾਰਾ, ਪ੍ਰਗਟ ਨਹੀਂ ਪ੍ਰਗਟ।
ਰਾਮ ਪਾਰਸ ਚੰਦਨ ਹਮ ਕਾਸਟ ਲੋਸਟ, ਹਰ ਸੰਗ ਹਰੀ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਰਹਾਉ। ਨਵ ਛੇ ਖਾਟ ਬੋਲਹਿ ਮੁਖ ਆਗਰ, ਮੇਰਾ ਹਰ ਪ੍ਰਭ ਇਵ ਨ ਪਤੀਨੇ।
ਛੇ, ਛੇ ਨਹੀਂ ਕਹਿਣਾ, ਛੇ। ਖਾਟ ਪੋਲਾ, ਇਹਨੂੰ ਖੱਟ ਨਹੀਂ ਕਹਿਣਾ, ਖਾਟ।
ਜਨ ਨਾਨਕ ਹਰ ਹਿਰਦੈ ਸਦ ਧਿਆਵਹੁ, ਇਉ ਹਰ ਪ੍ਰਭ ਮੇਰਾ ਭੀਨੇ। ਧਨਾਸਰੀ ਮਹੱਲਾ ਚੌਥਾ। ਗੁਣ ਕਹੋ ਹਰ ਲਹੋ ਕਰ ਸੇਵਾ ਸਤਿਗੁਰ, ਇਵ ਹਰ ਹਰ ਨਾਮ ਧਿਆਈ।
ਕਹੋ ਲਹੋ, ਹਾ ਹਾ, ਕਹੋ ਲਹੋ ਨਹੀਂ ਕਹਿਣਾ ਜਾਂ ਕਹੋ ਨਹੀਂ ਕਹਿਣਾ, ਲਹੋ। ਗੁਣ ਕਹੋ ਹਰ ਲਹੋ।
ਹਰ ਦਰਗਹਿ ਭਾਵਹਿ ਫਿਰ ਜਨਮ ਨ ਆਵਹਿ, ਹਰ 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 ਜੋਤ ਸਮਾਈ। ਜਪ ਮਨ ਨਾਮ ਹਰੀ ਹੋਹਿ ਸਰਬ ਸੁਖੀ।
ਹੋਹਿ, ਹੋਹੇ ਨਹੀਂ ਕਹਿਣਾ, ਸਰਬ ਬੱਬਾ ਪੂਰਾ ਪੜ੍ਹਨਾ, ਸਰਬ ਨਹੀਂ ਕਹਿਣਾ, ਭੱਬਾ ਬਣ ਜਾਂਦਾ ਸਰਬ ਸੁਖੀ ਪੋਲਾ।
ਹਰ ਜਸ ਊਚ ਸਭਨਾ ਤੇ ਊਪਰ, ਹਰ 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 ਸੇਵ ਛਡਾਈ। ਰਹਾਉ। ਹਰ ਕਿਰਪਾ ਨਿਧ ਕੀਨੀ, ਗੁਰ ਭਗਤ ਹਰ ਦੀਨੀ, ਤਬ ਹਰ ਸਿਉ ਪ੍ਰੀਤ ਬਨ ਆਈ।
ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਨਾਨਕ ਹਰ ਭਏ ਹੈ ਸਖਾਈ।
ਬਹੁ ਚਿੰਤ, ਬਹੁ ਨਹੀਂ ਕਹਿਣਾ, ਬਹੁ।
ਧਨਾਸਰੀ ਮਹੱਲਾ ਚੌਥਾ। ਹਰ ਪੜ ਹਰ ਲਿਖ ਹਰ ਜਪ ਹਰ ਗਾਉ, ਹਰ ਭਉਜਲ ਪਾਰ ਉਤਾਰੀ।
ਹਰ ਪੜ, ਪੜ ਭਾਰਾ ਕਹਿਣਾ ਜੀ, ਪੜ ਨਹੀਂ ਕਹਿਣਾ, ਪੜ।
ਮਨ ਬਚਨ ਹਿਰਦੈ ਧਿਆਏ ਹਰ ਹੋਏ ਸੰਤੁਸ਼ਟ, ਇਵ ਭਣ ਹਰ ਨਾਮ ਮੁਰਾਰੀ।
ਸੰਤੁਸ਼ਟ, ਸੰਤ ਸਟ ਨਹੀਂ ਕਹਿਣਾ, ਸੰਤੁਸ਼ਟ।
ਮਨ ਜਪੀਐ ਹਰ ਜਗਦੀਸ਼, ਮਿਲ ਸੰਗਤ ਸਾਧੂ ਮੀਤ। ਸਦਾ ਆਨੰਦ ਹੋਵੈ ਦਿਨ ਰਾਤੀ, ਹਰ ਕੀਰਤ ਕਰ ਬਨਵਾਰੀ। ਰਹਾਉ।
ਦਿਨ ਰਾਤੀ, ਦਿਨ ਰਾਤ।
ਹਰ ਹਰ ਕਰੀ ਦ੍ਰਿਸ਼ਟ ਤਬ ਭਇਓ ਮਨ ਉਦਮ, ਹਰ ਹਰ ਨਾਮ ਜਪਿਓ ਗਤ ਭਈ ਹਮਾਰੀ।
ਕਰੀ ਦ੍ਰਿਸ਼ਟ, ਦ੍ਰਿਸ਼ਟ ਨਹੀਂ ਕਹਿਣਾ, ਦ੍ਰਿਸ਼ਟ। ਮਨ ਉਦਮ, ਊੜੇ ਤੇ ਅਧਕ ਲਾਉਣੀ ਹੈ ਜੀ।
ਜਨ ਨਾਨਕ ਕੀ ਪਤ ਰਾਖ ਮੇਰੇ ਸੁਆਮੀ, ਹਰ ਆਏ ਪਰਿਓ ਹੈ ਸਰਣ ਤੁਮਾਰੀ।
ਜਨ ਨਾਨਕ, ਜਨ ਨਾਨਕ ਨਹੀਂ ਕਹਿਣਾ, ਜਨ ਦਾ ਨੰਨਾ ਪੂਰਾ ਪੜ੍ਹਨਾ। ਜਨ ਨਾਨਕ ਗੁਰਬਾਣੀ ਵਿੱਚ ਜਿੱਥੇ ਵੀ ਆਵੇ ਪਾਤ ਪੋਲਾ, ਪੱਤ ਨਹੀਂ ਕਹਿਣਾ, ਪਾਤ।